Shromaniakalidal ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਵੱਖ-ਵੱਖ ਤੌਰ ਦੇ ਉੱਤੇ ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਮਨਾਈ ਜਾ ਰਹੀ ਹੈ।
ਪਰ ਸ਼ਰਮ ਆਉਂਦੀ ਹੈ ਕਿ ਉਹਦੀ ਇੱਕ ਵੀ ਕਲਾਜ਼ ਜਿਹੜੀ ਪੰਜਾਬ ਦੇ ਪੱਖ ਦੀ ਹੈ, ਉਹ ਨਾ ਕਿਸੇ ਕਾਂਗਰਸ ਸਰਕਾਰ ਨੇ ਲਾਗੂ ਕੀਤੀ ਤੇ ਨਾ ਜਿੰਨੀਆਂ ਉਸ ਤੋਂ ਬਾਅਦ ਦੇ ਵਿੱਚ ਕੋਈ ਸਰਕਾਰਾਂ ਕੇਂਦਰ ਦੇ ਵਿੱਚ ਆਈਆਂ, ਨਾ ਕਿਸੇ ਉਹਨੇ ਲਾਗੂ ਕੀਤੀ।
ਇਸ ਵੇਲੇ ਮੈਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਪੰਡਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇਸ ਸਮੇਂ ਡਾਕਟਰ ਦਲਜੀਤ ਸਿੰਘ ਚੀਮਾ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਸੰਗਤ ਨੂੰ ਸੰਬੋਧਨ ਕਰ ਰਿਹਾ ਹੈ।
ਇਹ ਜੇ ਵਿਸ਼ਵਾਸਘਾਤ ਨਹੀਂ ਹੈ ਤੇ ਮੈਂ ਸਮਝਦਾ ਕਿ ਇਹ ਇਸ ਤੋਂ ਬਾਅਦ ਇਹਨੂੰ ਹੋਰ ਕਿਹੜਾ ਲਫ਼ਜ਼ ਦਿੱਤਾ ਜਾ ਸਕਦਾ।
ਜੇਕਰ ਦੋਵੇਂ ਪਾਸੇ ਦੇਖੀਏ ਤਾਂ ਵੱਡੀ ਲੀਡਰਸ਼ਿਪ ਇਸ ਸਮਾਗਮ ਦੇ ਵਿੱਚ ਸ਼ਾਮਲ ਹੈ। ਸੁਖਬੀਰ ਸਿੰਘ ਬਾਦਲ ਖੁਦ ਇਸ ਸਮਾਗਮ ਦੀ ਅਗਵਾਈ ਕਰ ਰਹੇ ਨੇ।
ਕਹਿੰਦੇ ਸੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਟ੍ਰਾਂਸਫਰ ਕਰ ਦਿਆਂਗੇ।
ਉਹਨਾਂ ਦੇ ਨਾਲ ਬਲਵਿੰਦਰ ਸਿੰਘ ਭੂੰਦੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਾਬਕਾ ਵਿਧਾਇਕ ਇਕਬਾਲ ਸਿੰਘ ਝੁੰਦਾ ਸਣੇ ਵੱਡੀ ਲੀਡਰਸ਼ਿਪ ਇਸ ਸਮੇਂ ਮੌਜੂਦ ਹੈ।
ਅੱਜ ਇੰਨੇ ਸਾਲਾਂ ਬਾਅਦ ਗੱਲ ਕਿੱਥੇ ਪਹੁੰਚੀ ਹੈ ਕਿ ਦੁਬਾਰਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਸੈਂਪਲਿੰਗ ਵਾਸਤੇ ਜ਼ਮੀਨ ਅਲਾਟ ਕਰਨ ਦੀਆਂ ਜਿਹੜੀਆਂ ਗੱਲਾਂ ਚੱਲ ਪਈਆਂ।
ਪਰ ਜੇਕਰ ਗੱਲ ਕੀਤੀ ਜਾਵੇ, ਦੋਵੇਂ ਧੜੇ ਇੱਕ ਦੂਜੇ ਤੇ ਵੱਡੇ ਇਲਜ਼ਾਮ, ਵੱਡੀ ਇਲਜ਼ਾਮ ਤਰਾਸ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਔਰ ਸਭ ਤੋਂ ਜਿਹੜੀ ਘਟੀਆ ਗੱਲ
ਇਸੇ ਨਾਲ ਹੀ ਜੇਕਰ ਇਕੱਠ ਦੀ ਗੱਲ ਕਰੀਏ ਤਾਂ ਦੋਵੇਂ ਪਾਸੇ ਸੰਤੁਲਿਤ ਹੈ, ਦੋਵੇਂ ਪਾਸੇ ਤਸੱਲੀ ਬਖਸ਼ ਇਕੱਠ ਹੈ।
ਕਿ ਜਿਹਨੇ ਪਹਿਰਾ ਦੇਣਾ ਸੀ ਆ ਤੁਹਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ, ਜਿਹਦੀ ਡਿਊਟੀ ਬਣਦੀ ਸੀ ਹਿੱਕ ਠੋਕ ਕੇ ਕਹਿੰਦਾ ਕਿ ਤੁਸੀਂ ਦੇ ਕੇ ਦੇਖੋ ਕਿਵੇਂ ਜ਼ਮੀਨ ਦਿੰਦੇ ਹੋ।
ਸ਼੍ਰੋਮਣੀ ਅਕਾਲੀ ਦਲ ਵਾਲੇ ਪੰਡਾਲ ਦੇ ਅੰਦਰ ਜਿਹੜਾ ਇਕੱਠ ਹੈ ਉਹ ਅਨੁਸ਼ਾਸਨਿਕ ਜ਼ਿਆਦਾ ਹੈ ਬਾਗੀਆਂ ਦੇ ਧੜੇ ਮੁਕਾਬਲੇ। ਬਾਗੀਆਂ ਦੇ ਧੜੇ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ
ਗ੍ਰਹਿ ਮੰਤਰੀ ਨੇ ਐਲਾਨ ਕੀਤਾ ਤੇ ਇਹਨੇ ਨਾਲ ਦੇ ਨਾਲ ਹੀ ਆਪਣਾ ਟਵੀਟ ਜਾਰੀ ਕਰਕੇ ਕਿਹਾ ਕਿ ਸਾਨੂੰ ਵੀ, ਪੰਜਾਬ ਨੂੰ ਵੀ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇ ਦਿਓ।
ਇਕੱਠ ਹੈ ਉਹ ਕਾਫੀ ਸੰਤੁਲਿਤ ਇਕੱਠ ਹੈ, ਉਹ ਵੱਡੇ ਪੱਧਰ ਦੇ ਉੱਤੇ ਟਿਕ ਕੇ ਬੈਠਾ ਹੋਇਆ, ਪਰ ਉਸੇ ਤਰ੍ਹਾਂ ਨਾਲ ਹੀ ਪੰਡਾਲ ਦੇ ਬਾਹਰ ਵੀ ਲੋਕ ਨਜ਼ਰ ਆਉਂਦੇ ਆ।
ਮੇਰੀ ਤੁਹਾਡੇ ਨਾਲ ਵੀ ਸੰਗਰੂਰ ਵਾਲਿਆਂ ਨਾਰਾਜ਼ਗੀ ਹੈ, ਇਹੋ ਜਿਹਾ ਮੁੱਖ ਮੰਤਰੀ ਬਣਾ ਕੇ ਦਿੱਤਾ
ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਲੋੜ ਕਿਉਂ ਪੈ ਗਈ ਕਿ ਵੱਖੋ ਵੱਖਰੇ ਸਮਾਗਮ ਕਰਨੇ ਪਏ ਹੋਣ, ਇਹ ਇੱਕ ਅਹਿਮ ਸਵਾਲ ਹੈ।
ਜਿਹਨੂੰ ਇਹ ਨਹੀਂ ਪਤਾ ਮੈਂ ਮਾਲਕ ਹਾਂ,
ਅੱਜ ਦੋਵੇਂ ਧਿਰਾਂ ਇੱਕ ਦੂਜੇ ਨੂੰ ਲੈ ਕੇ ਬਾਗੀਆਂ ਦੇ ਧੜੇ ਦੇ ਅੰਦਰ, ਉਹਨਾਂ ਦੇ ਸਮਾਗਮ ਦੇ ਅੰਦਰ ਲਗਾਤਾਰ ਮਤੇ ਪਾਸ ਕੀਤੇ ਜਾ ਰਹੇ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ।
ਚੰਡੀਗੜ੍ਹ ਦਾ ਮਾਲਕ ਹਾਂ, ਚੰਡੀਗੜ੍ਹ ਪੰਜਾਬ ਦੇ ਪਿੰਡ ਜਾਣ ਕੇ ਪੜਿਆ ਸੀ। ਉਹ ਬੰਦਾ ਕੇਜਰੀਵਾਲ ਦੇ ਹੁਕਮ ਦੇ ਉੱਤੇ ਕੀ ਕਹਿੰਦਾ ਕਿ ਸਾਨੂੰ ਵੀ ਇੱਥੇ ਥੋੜੀ ਜਿਹੀ ਜ਼ਮੀਨ ਦੇ ਦਿਓ, ਅਸੀਂ ਵੀ ਵੱਖਰੀ ਵਿਧਾਨ ਸਭਾ ਬਣਾਉਣੀ, ਤੇ ਜਿਹੜੀ ਬਣੀ ਹੋਈ ਹੈ ਉਹ ਕਿਹਦੀ ਹੈ?
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਸੰਘੀ ਢਾਂਚੇ ਸੂਬਿਆਂ ਦੇ ਵਾਧੇ ਅਧਿਕਾਰਾਂ ਤੇ ਠਾਕੇ ਵੱਜੇ ਹੈ।
ਇਸ ਕਰਕੇ ਦੁੱਖ ਹੁੰਦਾ ਕਿ ਅੱਜ ਫੇਰ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਰਵਾਉਣ ਦੀਆਂ ਗੱਲਾਂ ਕੇਜਰੀਵਾਲ ਤੇ ਭਗਵੰਤ ਮਾਨ ਰਲ ਕੇ ਤੇ ਫੇਰ ਦੁਬਾਰਾ ਕਰ ਰਹੇ।
ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਇਸ ਗੱਲ ਦੇ ਉੱਤੇ ਚਰਚਾ ਕੀਤੀ ਜਾ ਰਹੀ ਹੈ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਵੇਲੇ ਜਿਹੜੇ ਕੰਮ ਹੋਏ ਨੇ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੇ ਗਏ ਕੰਮਾਂ ਦਾ ਗੁਣਗਾਨ ਹੈ ਉਹ ਕੀਤਾ ਜਾ ਰਿਹਾ।
ਮੈਂ ਸਾਰੀਆਂ ਕਲਾਸਿਸ ਦੇਖ ਰਿਹਾ ਸੀ ਉਸ ਵੇਲੇ ਦੇ ਸਮਝੌਤੇ ਦੀਆਂ, ਕਿੱਥੇ ਕਹਿੰਦੇ ਸੀ ਚੁਰਾਸੀ ਦਾ ਇਨਸਾਫ ਦਵਾਵਾਂਗੇ, ਕਿੱਥੇ ਕਹਿੰਦੇ ਸੀ ਨਾਲ ਜਕਾਰੋ ਤੇ ਕਾਨਪੁਰ ਵਾਲੇ ਕੇਸ ਨੂੰ ਰੰਗਾਨਾਥ ਕਮਿਸ਼ਨ ਦੇਖੇਗਾ, ਤੇ ਜਿਹੜਾ ਕਮਿਸ਼ਨ ਕਾਂਗਰਸ ਨੇ ਬਣਾਇਆ ਉਹ ਸਾਰਿਆਂ ਨੂੰ ਕਲੀਨ ਚਿੱਟ ਦੇ ਕੇ ਆਪ ਰਾਜ ਸਭਾ 'ਚ ਪਹੁੰਚ
ਤੇ ਇਸੇ ਨਾਲ ਹੀ ਸੰਘੀ ਢਾਂਚੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਭੂਮਿਕਾ ਨੂੰ ਲੈ ਕੇ ਲਗਾਤਾਰ ਸਵਾਲ ਹੈ ਜਿਹੜੇ ਉਹ ਚੁੱਕੇ ਜਾ ਰਹੇ ਨੇ। ਤਾਂ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਦੋਵੇਂ ਧੜਿਆਂ ਨੇ ਧੜਿਆਂ ਦੇ ਵਿਚਕਾਰ
ਤੇ ਅਸੀਂ ਹਾਲੇ ਤੱਕ ਇਨਸਾਫ ਮੰਗਦੇ ਫਿਰਦੇ।
ਦੋਵੇਂ ਧੜਿਆਂ ਦੇ ਵਿਚਕਾਰ ਦੋਵੇਂ ਧੜਿਆਂ ਦੇ ਵਿਚਕਾਰ ਇਹ ਇੱਕ ਕਹਿ ਸਕਦੇ ਕਿ ਸ਼ਕਤੀ ਪ੍ਰਦਰਸ਼ਨ ਹੈ, ਜਿਹਦੇ ਵਿੱਚ ਦੋਵੇਂ ਧੜੇ ਬਰਾਬਰ ਤੇ ਚੱਲਦੇ ਹੋਏ ਨਜ਼ਰ ਆਉਂਦੇ ਹੈ।
ਸਾਡੇ ਧਰਮੀ ਫੌਜੀ ਅੱਜ ਤੱਕ ਇਨਸਾਫ ਮੰਗਦੇ ਫਿਰਦੇ ਆ। ਸਾਡੀ ਭਰਤੀ ਮੈਰਿਟ ਦੇ ਉੱਤੇ ਹੋਏਗੀ। ਅੱਜ ਸਾਡੇ ਪੰਜਾਬ ਦੇ ਨੌਜਵਾਨ ਉਸ ਗੱਲ ਵਾਸਤੇ ਇਨਸਾਫ ਮੰਗਦੇ ਫਿਰਦੇ ਆ।
ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਕਾਫੀ ਡੂੰਘੇ ਸੰਕਟ ਦੇ ਵਿੱਚ ਹੈ। ਸੁਖਬੀਰ ਸਿੰਘ ਬਾਦਲ ਨੇ ਕੱਲ ਬਾਬਾ ਬਕਾਲਾ ਵਿਖੇ ਗੱਲ ਕਰਦਿਆਂ ਹੋਏ ਸਪਸ਼ਟ ਕੀਤਾ ਕਿ ਉਹ ਪ੍ਰਧਾਨ ਰਹਿਣਗੇ, ਚਾਹੇ ਸਿੱਧੇ ਨਹੀਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ।
ਸੰਤ ਲੌਂਗੋਵਾਲ ਸ਼ਹੀਦ ਹੋ ਗਏ, ਲੇਕਿਨ ਅਫਸੋਸ ਹੈ ਕਿ ਸਿਵਾਏ ਵਿਸ਼ਵਾਸਘਾਤ ਤੋਂ ਇਹਨਾਂ ਕੇਂਦਰ ਸਰਕਾਰਾਂ ਨੇ ਹੋਰ ਕੁਝ ਨਹੀਂ ਕੀਤਾ।
ਪਰ ਸਵਾਲ ਇੱਥੇ ਵੀ ਖੜਾ ਹੋ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਇਸ ਮਾਮਲੇ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਸਰਗਰਮ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਸਮੇਂ ਸਵਾਲ ਨੇ ਕਿ ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਸੰਘੀ ਢਾਂਚੇ ਫੈਡਰਲ ਸਿਸਟਮ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਅਕਾਲੀ ਦਲ ਨੇ ਜਦੋਂ ਮੌਕਾ ਸੀ ਉਸ ਸਮੇਂ ਇਸ ਦੇ ਉੱਤੇ ਕੰਮ ਨਹੀਂ ਕੀਤਾ, ਖਾਸ ਕਰਕੇ ਜਦੋਂ ਜੰਮੂ ਅਤੇ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤ ਧਾਰਾ ਤੋੜ ਕੇ ਜੰਮੂ ਅਤੇ ਕਸ਼ਮੀਰ ਦਾ ਮੁਕੰਮਲ ਸੂਬੇ ਦਾ ਦਰਜਾ ਖਤਮ ਕਰ ਦਿੱਤਾ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਉਸ ਦੇ ਹੱਕ 'ਚ ਵੋਟ ਪਾਉਣ ਵਾਲੇ ਧਿਰਾਂ ਦੇ ਵਿੱਚੋਂ ਇੱਕ ਸੀ।
ਹੁਣ ਮੈਂ ਇੱਕੋ ਹੀ ਬੇਨਤੀ ਕਰਨੀ ਹੈ ਕਿ ਅੱਜ ਫੇਰ ਪੰਜਾਬ ਨੂੰ ਬਚਾਉਣ ਵਾਸਤੇ, ਉਸੇ ਫੈਡਰਲਿਜ਼ਮ ਨੂੰ ਬਚਾਉਣ ਵਾਸਤੇ ਜਿਹਦੀ ਗੱਲ ਸੰਤ ਲੌਂਗੋਵਾਲ ਸਾਹਿਬ ਨੇ ਉਸ ਅਕਾਲ ਦੇ ਵਿੱਚ ਕੀਤੀ ਸੀ, ਅੱਜ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਵੇਂ ਸਿਰੇ ਤੋਂ ਜਿਹੜਾ ਫੈਸਲਾ ਇਲੈਕਸ਼ਨ ਤੋਂ ਪਹਿਲਾਂ ਲਿਆ, ਰਿਜ਼ਲਟ ਭਾਵੇਂ ਕੁਝ ਵੀ ਹੋਣ, ਲੇਕਿਨ ਇਸ ਹਕੀਕਤ ਨੂੰ ਸਾਰੇ ਸਵੀਕਾਰ ਕਰਦੇ ਆ ਕਿ ਜੋ ਕੋਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਸਾਨੂੰ ਪੰਜਾਬ ਨੂੰ ਉਸ ਰਸਤੇ ਚੱਲਣਾ ਪੈਣਾ ਜੇ ਅਸੀਂ ਆਪਣੀ ਜਵਾਨੀ ਨੂੰ ਫੇਰ ਬਚਾਉਣਾ।
ਐਨਡੀਏ ਦੀ ਵੱਡੀ ਭਾਈਵਾਲ ਉਸ ਸਮੇਂ ਸੀ।